ਹਰ ਸਵੇਰ ਜਦੋਂ ਅਸੀਂ ਨੀਂਦ ਤੋਂ ਜਾਗਦੇ ਹਾਂ ਤਾਂ ਨਿੱਤ ਨਵੀਆਂ ਖੋਜਾਂ ਅਤੇ ਚੀਜ਼ਾਂ ਦਾ ਜਨਮ ਹੋ ਚੁੱਕਾ ਹੁੰਦਾ ਹੈ। ਅੱਜ ਅਸੀਂ ਜਿਸ ਨਵੀਂ ਖੋਜ ਬਾਰੇ ਗੱਲਬਾਤ ਕਰਨ ਜਾ ਰਹੇ ਹਾਂ, ਉਹ ਹੈ ਹਵਾ ਵਿੱਚ ਉੱਡਣ ਵਾਲੀ ਬਾਈਕ। ਜੀ ਹਾਂ, ਤੁਸੀਂ ਬਿਲਕੁਲ ਠੀਕ ਸੁਣਿਆ, ਹਵਾ ਵਿੱਚ ਉੱਡਣ ਵਾਲੀ ਬਾਈਕ। ਹਵਾ ਵਿੱਚ ਉੱਡਣ ਵਾਲੀ ਇਸ ਬਾਈਕ ਦੀ ਵੀਡੀਓ ਵੋਲੋਨਾਟ ਕੰਪਨੀ ਦੀ ਵੈਬਸਾਈਟ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ ਅਤੇ ਇਹ ਵੀਡੀਓ ਵੱਡੀ ਪੱਧਰ ਤੇ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ। ਇਹ ਬਾਈਕ ਹਵਾ ਵਿੱਚ ਇੰਨੇ ਸ਼ਾਨਦਾਰ ਢੰਗ ਨਾਲ ਉੱਡਦੀ ਹੈ ਕਿ ਕਿਸੇ ਐਨੀਮੇਟਡ ਫਿਲਮ ਦਾ ਸੀਨ ਜਾਪਦਾ ਹੈ ਅਤੇ ਅੱਖਾਂ ਨੂੰ ਯਕੀਨ ਨਹੀਂ ਹੁੰਦਾ ਕਿ ਵਾਕਿਆ ਹੀ ਕੋਈ ਵਿਅਕਤੀ ਇਸ ਤਰ੍ਹਾਂ ਹਵਾ ਵਿੱਚ ਉੱਡ ਸਕਦਾ ਹੈ। ਕੰਪਨੀ ਵੱਲੋ ਦਿੱਤੀ ਗਈ ਜਾਣਕਾਰੀ ਮੁਤਾਬਕ ਇਹ ਬਾਈਕ ਆਮ ਮੋਟਰ ਬਾਈਕ ਨਾਲੋਂ, ਮੋਟਰਸਾਈਕਲ ਨਾਲੋਂ 7 ਗੁਣਾ ਹੌਲੇ ਹੋਵੇਗੀ ਅਤੇ ਇਸ ਨੂੰ ਬੜੇ ਸ਼ਾਨਦਾਰ ਮਟੀਰੀਅਲ ਨਾਲ ਤਿਆਰ ਕੀਤਾ ਗਿਆ ਹੈ। ਇਹ ਬਾਈਕ 125 ਤੋਂ 200 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਹਵਾ ਵਿੱਚ ਉੱਡ ਸਕੇਗੀ ਅਤੇ ਇੱਕ ਵਿਅਕਤੀ ਨੂੰ ਲਿਜਾਣ ਦੇ ਸਮਰੱਥ ਹੋਵੇਗੀ। ਇਹ ਬਾਈਕ ਡਰੋਨ ਜਾਂ ਹੈਲੀਕਾਪਟਰ ਵਾਂਗ 360 ਡਿਗਰੀ ਉੱਤੇ ਕਿਸੇ ਵੀ ਦਿਸ਼ਾ ਵਿੱਚ ਉੱਡ ਸਕੇਗੀ, ਪਰ ਡਰੋਨ ਜਾਂ ਹੈਲੀਕਾਪਟਰ ਨਾਲੋਂ ਇਸ ਬਾਈਕ ਦਾ ਵੱਡਾ ਫਰਕ ਇਹ ਹੈ ਕਿ ਇਸ ਦੇ ਪ੍ਰੋਪੈਲਰ ਭਾਵ ਖੰਭ ਅਤੇ ਪਰ ਸਾਈਡਾਂ ਜਾਂ ਉੱਪਰ ਵੱਲ ਨਹੀਂ ਹਨ, ਬਲਕਿ ਕੰਪਨੀ ਬਾਈਕ ਦੇ ਅੰਦਰ ਹੀ ਦੇ ਦਿੱਤਾ ਹੈ, ਜਿਸ ਨਾਲ ਇਸ ਬਾਈਕ ਦੀ ਸਮਰੱਥਾ ਬਹੁਤ ਜ਼ਿਆਦਾ ਵੱਧ ਗਈ ਹੈ।
ਨੇ ਇਹਨਾਂ ਨੂੰ
ਬਾਈਕ ਦੇ ਪਰ ਅੰਦਰ ਹੋਣ ਕਾਰਨ ਇਹ ਬਾਈਕ ਸੰਘਣੇ ਜੰਗਲ, ਰੁੱਖਾਂ ਅਤੇ ਭੀੜੀਆਂ ਥਾਵਾਂ ਤੇ ਆਸਾਨੀ ਨਾਲ ਉੱਡ ਸਕੇਗੀ। ਇਸ ਦੀ ਲਾਂਚਿੰਗ ਬਾਰੇ ਕੰਪਨੀ ਨੇ ਹਾਲੇ ਤੱਕ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ। ਭਵਿੱਖ ਵਿੱਚ ਜੇਕਰ ਇਹ ਬਾਈਕ ਸਫਲ ਹੋ ਜਾਂਦੀ ਹੈ ਤਾਂ ਤੁਸੀਂ ਹੈਰਾਨ ਹੋਵੋਗੇ, ਇਸ ਬਾਈਕ ਦੇ ਆਉਣ ਨਾਲ ਵੱਡੇ ਪੱਧਰ ਤੇ ਬਦਲਾਅ ਹੋਣਗੇ। ਸਾਡੀ ਜੀਵਨ ਸ਼ੈਲੀ ਪੂਰੀ ਤਰ੍ਹਾਂ ਬਦਲ ਜਾਵੇਗੀ ਅਤੇ ਸਾਡਾ ਆਲਾ ਦੁਆਲਾ ਸਟਰਕਚਰ ਅਤੇ ਢਾਂਚਾ ਵੀ ਕਾਫੀ ਹੱਦ ਤੱਕ ਇਸ ਬਾਈਕ ਦੇ ਆਉਣ ਨਾਲ ਪ੍ਰਭਾਵਿਤ ਹੋਵੇਗਾ। ਭਵਿੱਖ ਵਿੱਚ ਉੱਡਣ ਵਾਲੀ ਬਾਈਕ ਅਤੇ ਕਾਰਾਂ ਆਉਣ ਦੀ ਸੰਭਾਵਨਾ ਕਾਫੀ ਹੱਦ ਤੱਕ ਵੱਧ ਚੁੱਕੀ ਹੈ। ਅਜਿਹੇ ਵਹੀਕਲ ਸ਼ੁਰੂ ਹੁੰਦੇ ਹਨ ਤਾਂ ਆਉਣ ਵਾਲੇ ਸਮੇਂ ਵਿੱਚ ਸੜਕਾਂ ਦੀ ਲੋੜ ਬਿਲਕੁਲ ਘਟ ਜਾਵੇਗੀ। ਇਸੇ ਤਰ੍ਹਾਂ ਸਾਡੀਆਂ ਹੱਦਾਂ ਸਰਹੱਦਾਂ ਦੇ ਵੀ ਉਹ ਰੂਪ ਨਹੀਂ ਰਹਿਣਗੇ ਜੋ ਅੱਜ ਨਜ਼ਰ ਆਉਂਦੇ ਹਨ। ਕੋਈ ਵੀ ਵਿਅਕਤੀ ਉੱਡ ਕੇ ਆਸਮਾਨ ਦੇ ਵਿੱਚ ਕਿਤੇ ਵੀ ਜਾ ਸਕੇਗਾ। ਤੁਸੀਂ ਦੇਖ ਰਹੇ ਹੋ ਜਸਬੀਰ ਵਲੌਗ, ਮੈਂ ਜਸਬੀਰ ਵਾਟਾਂਵਾਲੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ ਸੀ ਭਵਿੱਖ ਦੀ ਨਵੀਂ ਸ਼ਾਨਦਾਰ ਉੱਡਣ ਵਾਲੀ ਤਕਨੀਕ ਦੇ ਬਾਰੇ। ਜੇਕਰ ਇਹ ਜਾਣਕਾਰੀ ਚੰਗੀ ਲੱਗੇ ਤਾਂ ਵੀਡੀਓ ਨੂੰ ਜਰੂਰ ਸ਼ੇਅਰ ਕਰੋ। ਤੁਸੀਂ ਦੇਖਦੇ ਰਹੋ ਜਸਬੀਰ ਵਲੌਗ। ਸਭ ਨੂੰ ਸਤਿ ਸ੍ਰੀ ਅਕਾਲ।